ਜੇ ਮੈਨੂੰ ਇੱਕ ਵੀ ਚੀਜ਼ ਮਿਲ ਗਈ ਨਾ ਚੋਰੀ ਦੀ, ਲਈ ਦਿੱਤੀ, ਤਿਆਰ ਹੋ ਜਾਊਗਾ।
ਨਹੀਂ ਨਹੀਂ, ਆਪਾਂ ਬੰਦ ਹੀ ਕਰ ਦਾਂਗੇ ਸਰ, ਆਪਾਂ ਤਾਂ ਜੋਬ ਕਰਦੇ ਆਂ।
ਪਰ ਜਦੋਂ ਖੁੱਲ ਵੀ ਗਈ, ਪੇਸ਼ ਹੋ ਗਿਆ, ਪਰਚਾ ਚੱਲ ਪਿਆ, ਤਾਂ ਵੀ ਨਹੀਂ ਖੁੱਲਣ ਦੇਣੀ, ਤਾਂ ਵੀ ਪਰਚੇ ਤੇ ਪਰਚਾ। ਬਥੇਰਾ ਕਮਾਈ ਕਰਨੀ, ਹੁਣ ਨਹੀਂ ਕੰਮ ਚੱਲਣਾ। ਇਹ ਥੋੜਾ ਵੀ ਇੱਥੇ ਜ਼ਮਾਨਤ ਹੋ ਜੂਗੀ ਤੇ ਉਦੋਂ ਦੁਕਾਨ ਖੁੱਲ ਜੂਗੀ। ਬੱਲੇ ਉਹ ਤੇਰੇ, ਇਹ ਕੰਮ ਨਾ ਹੋ ਗਿਆ ਇੱਥੇ। ਐਡਰੈਸ ਲਿਖਾਓ ਉਹਦਾ, ਕਾਗਜ਼ ਦਾ।
ਵਾਰਡ ਨੰਬਰ 20 ਦੇ ਕੌਂਸਲਰ ਚਤਰਵੀਰ ਸਿੰਘ ਉਰਫ ਕਮਲ ਅਰੋੜਾ ਉੱਪਰ ਦਰਜ ਹੋਏ ਮਾਮਲੇ ਦੇ ਸਬੰਧ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਵੱਲੋਂ ਸਾਬਕਾ ਵਿਧਾਇਕ ਸਰਦਾਰ ਰਣਜੀਤ ਸਿੰਘ ਢਿੱਲੋਂ ਦੀ ਅਗਵਾਈ ਹੇਠ ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਨਾਲ ਮੁਲਾਕਾਤ ਕਰਦੇ ਹੋਏ ਬੀਤੇ ਦਿਨੀ ਥਾਣਾ ਡਿਵੀਜ਼ਨ ਨੰਬਰ 7 ਦੇ ਮੁੱਖ ਅਫਸਰ ਵੱਲੋਂ ਕਮਲ ਅਰੋੜਾ ਦੇ ਕਾਰੋਬਾਰੀ ਸਥਾਨ ਤੇ ਕੀਤੀ ਗਈ ਛਾਪੇਮਾਰੀ, ਝੂਠੇ ਪਰਚੇ ਦਰਜ ਕਰਨ, ਕਾਰੋਬਾਰ ਬੰਦ ਕਰਨ ਵਰਗੀਆਂ ਧਮਕੀਆਂ ਦੇਣ ਦੇ ਸਬੰਧ ਵਿੱਚ ਸ਼ਿਕਾਇਤ ਦੇਂਦਿਆਂ ਕਿਹਾ ਕਿ ਕਮਲ ਅਰੋੜਾ ਉੱਪਰ ਪਹਿਲਾਂ ਵੀ ਜੋ ਮੁਕੱਦਮਾ ਦਰਜ ਹੋਇਆ ਹੈ, ਮੁਕੱਦਮਾ ਵੀ ਰਾਜਨੀਤਿਕ ਸ਼ਹਿ ਤੇ ਝੂਠਾ ਦਰਜ ਕੀਤਾ ਗਿਆ ਹੈ, ਜਿਸ ਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਜਿਸ ਵਿਅਕਤੀ ਵੱਲੋਂ ਕਮਲ ਅਰੋੜਾ ਤੇ ਮਾਮਲਾ ਦਰਜ ਕਰਵਾਇਆ ਹੈ, ਉਹ ਨਾ ਤਾਂ ਇਸ ਏਰੀਏ ਦਾ ਹੈ, ਨਾ ਉਸ ਦੀ ਵੋਟ ਉਸ ਏਰੀਆ ਬੂਥ ਉੱਪਰ ਬਣੀ ਹੋਈ ਹੈ। ਫਿਰ ਉਸ ਵਿਅਕਤੀ ਵੱਲੋਂ ਇਹ ਕਹਿਣਾ ਕਿ ਉਸ ਨੂੰ ਵੋਟ ਪਾਉਣ ਤੋਂ ਬਾਅਦ ਕਮਲ ਅਰੋੜਾ ਵੱਲੋਂ ਅਗਵਾ ਕਰਵਾਇਆ ਗਿਆ ਹੈ, ਸਾਬਿਤ ਕਰਦਾ ਹੈ ਕਿ ਕਮਲ ਅਰੋੜਾ ਉੱਪਰ ਜੋ ਮਾਮਲਾ ਦਰਜ ਕੀਤਾ ਗਿਆ ਹੈ, ਉਹ ਕਮਲ ਅਰੋੜਾ ਉੱਪਰ ਦਬਾਅ ਪਾਉਣ ਖਾਤਰ ਦਰਜ ਕੀਤਾ ਗਿਆ ਹੈ, ਜਿਸ ਦੀ ਜਾਂਚ ਵਾਸਤੇ ਅਕਾਲੀ ਦਲ ਮਾਣਯੋਗ ਹਾਈ ਕੋਰਟ ਅਤੇ ਸੁਪਰੀਮ ਕੋਰਟ ਵਿੱਚ ਆਪਣਾ ਪੱਖ ਰੱਖਣ ਜਾ ਰਿਹਾ ਹੈ। ਇਸ ਦੌਰਾਨ ਕਮਲ ਅਰੋੜਾ ਵੱਲੋਂ ਕੁਝ ਵੀਡੀਓ ਕਲਿੱਪ ਅਤੇ ਆਡੀਓ ਕਲਿੱਪ ਵਾਇਰਲ ਕੀਤੇ ਹਨ, ਜਿਸ ਦੀ ਅਦਾਰਾ PUBLIC HELP NEWS ਉਸ ਆਡੀਓ ਦੀ ਸੱਚੀ ਝੂਠੀ ਹੋਣ ਦੀ ਪੁਸ਼ਟੀ ਨਹੀਂ ਕਰਦਾ। ਕਮਲ ਅਰੋੜਾ ਨੇ ਸੋਸ਼ਲ ਮੀਡੀਆ ਤੇ ਵਾਇਰਲ ਕਰਦੇ ਦਾਅਵਾ ਕੀਤਾ ਕਿ ਥਾਣਾ ਡਿਵੀਜ਼ਨ ਨੰਬਰ 7 ਦੇ ਮੁੱਖ ਅਫਸਰ ਵੱਲੋਂ ਉਹਨਾਂ ਨਾਲ ਕੀਤੀ ਜਾ ਰਹੀ ਧੱਕੇਸ਼ਾਹੀ, ਜੋ ਸਬੂਤ ਉਹਨਾਂ ਕੋਲ ਹਨ, ਉਹ ਮਾਣਯੋਗ ਅਦਾਲਤਾਂ 'ਚ ਪੇਸ਼ ਕਰਕੇ ਇਨਸਾਫ ਦੀ ਮੰਗ ਕਰਨਗੇ। ਜਦੋਂ ਕਮਲ ਅਰੋੜਾ ਵੱਲੋਂ ਵਾਇਰਲ ਕੀਤੀ ਆਡੀਓ ਅਤੇ ਵੀਡੀਓ ਕਲਿੱਪ ਬਾਰੇ ਥਾਣਾ ਡਿਵੀਜ਼ਨ ਨੰਬਰ 7 ਦੇ ਮੁਖੀ ਨਾਲ ਉਹਨਾਂ ਦੇ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਕਮਲ ਅਰੋੜਾ ਤੇ ਮਾਮਲਾ ਦਰਜ ਹੈ, ਉਸ ਦੇ ਸਬੰਧ ਵਿੱਚ ਗਏ ਸਨ। ਜੋ ਆਡੀਓ ਕਲਿੱਪ ਹੈ ਉਸ ਬਾਰੇ ਉਹਨਾਂ ਨੂੰ ਨਹੀਂ ਪਤਾ ਕਿ ਉਹ ਆਡੀਓ ਕਮਲ ਅਰੋੜਾ ਕਿੱਥੋਂ ਲੈ ਕੇ ਆਇਆ ਹੈ। ਕੀ ਹੈ ਪੂਰਾ ਮਾਮਲਾ, ਦੇਖੋ ਪੂਰੀ ਖਬਰ।
ਜੇ ਮੈਨੂੰ ਇੱਕ ਵੀ ਚੀਜ਼ ਮਿਲ ਗਈ ਨਾ ਚੋਰੀ ਦੀ, ਲਈ ਦਿੱਤੀ, ਤਿਆਰ ਹੋ ਜਾਊਗਾ।
ਨਹੀਂ ਨਹੀਂ, ਆਪਾਂ ਬੰਦ ਹੀ ਕਰ ਦੇਣੀ ਸਰ, ਆਪਾਂ ਤਾਂ ਜੋਬ ਕਰਦੇ ਆ।
ਪਰ ਜਦੋਂ ਖੁੱਲ ਵੀ ਗਈ, ਪੇਸ਼ ਹੋ ਗਿਆ, ਪਰਚਾ ਚੱਲ ਪਿਆ, ਤਾਂ ਵੀ ਨਹੀਂ ਖੁੱਲਣ ਦੇਣੀ, ਤਾਂ ਵੀ ਪਰਚੇ ਤੇ ਪਰਚਾ। ਬਥੇਰਾ ਕਮਾਈ ਕਰਨੀ, ਹੁਣ ਨਹੀਂ ਕੰਮ ਚੱਲਣਾ। ਇਹ ਥੋੜਾ ਵੀ ਇੱਥੇ ਜ਼ਮਾਨਤ ਹੋ ਜੂਗੀ ਤੇ ਉਦੋਂ ਦੁਕਾਨ ਖੁੱਲ ਜੂਗੀ। ਬੱਲੇ ਉਹ ਤੇਰੇ, ਇਹ ਕੰਮ ਨਾ ਹੋ ਗਿਆ ਇੱਥੇ। ਤੇਰਾ ਐਡਰੈਸ ਲਿਖਾਓ, ਉਹਦਾ ਕਾਗਜ਼ ਆ।
ਹਾਂਜੀ।
ਕਾਗਜ਼ ਆ, ਤੇਰਾ ਐਡਰੈਸ ਲਿਖੀ।
ਮੇਰਾ?
ਖੋਲ ਇਹਨੂੰ, ਖੋਲ, ਚੱਲ ਖੋਲ, ਚੱਲ ਇੱਥੋਂ ਖਲਾ, ਚੱਲ। ਮਾਰ ਮਾਰ ਡਾਂਗਾ ਸਿੱਧਾ ਕਰ ਦੂੰ। ਖੋਲ ਇਹਨੂੰ। ਖੋਲ ਇਹਨੂੰ। ਜਾ ਇੱਧਰ। ਚੋਰੀ ਦਾ ਮਾਲ ਲਾਤੀਆਂ ਢਾਂਗਾਂ ਭੈਣ ਚੋਦ। ਕਰ ਬੰਦ। ਸਰਕਾਰੀ ਕੇਬਲ, ਕੋਈ ਰੇਲਵੇ ਦਾ ਸਮਾਨ, ਕੋਈ ਚੀਜ਼ ਟੱਕਰ ਦੀ ਚੱਕ ਲਿਓ, ਇੱਕ ਅੱਧਾ ਪੁਰਜਾ ਹੀ ਲਾਇਓ ਬਸ। ਹਾਂ।
ਐਵੇਂ ਆ, ਪੁਲਿਸ ਵਾਲੇ ਆ, ਧਮਕਾਉਂਦੇ ਪਏ ਆ ਕਿ ਬੰਦ ਕਰੋ, ਇਹ ਕਰੋ, ਉਹ ਕਰੋ। ਤੁਸੀਂ ਉਹਨੂੰ ਬੋਲਦਾ ਪਿਆ, ਕਹਿੰਦਾ ਨਵਾਂ ਰੇਲਵੇ ਰੂਲਵੇ ਦਾ ਕੋਈ ਵੀ ਸਮਾਨ ਲਿਆ, ਮੈਂ ਹੋਰ ਪਰਚਾ ਦਿੰਦਾ ਇਹਨਾਂ ਤੇ। ਐਵੇਂ ਧਮਕਾਉਂਦੇ ਪਏ ਬਿਨਾਂ ਮਤਲਬ ਤੋਂ। ਮੈਨੂੰ ਕਹਿੰਦਾ ਮੇਰਾ ਆਪਣਾ ਐਡਰੈਸ ਨੋਟ ਕਰਾ, ਮੈਂ ਕਿਹਾ ਕਰ ਲੈ। ਬਾਕੀ ਮੈਂ ਫੋਨ ਰਿਕਾਰਡਿੰਗ ਤੇ ਲਾਇਆ, ਕੋਈ ਚੱਕਰ ਨਹੀਂ।
ਕਹਿੰਦਾ ਚੋਰੀ ਦਾ ਮਾਲ।
ਉਹ ਕੋਈ ਨਹੀਂ, ਲੈ ਜਾਣ, ਫਿਰ ਕੀ ਹੋਇਆ?
ਉਹ ਲੱਭੀ ਜਾਣ ਮੈਡਮ, ਕੈਮਰੇ ਲੱਗੇ ਹੋਏ ਆ, ਕੀ ਚੱਕਰ ਹੈ?
ਉਹਨਾਂ ਨੇ ਕਾਰਵਾਈ ਕਰਨੀ ਹੈ ਯਾਰ, ਅਗਲੇ ਉੱਤੋਂ ਆਇਆ ਹੋਣਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਚੱਕਰ।
ਉੱਦਾਂ ਨਹੀਂ ਮਾੜਾ ਹੈਗੇ, ਉਹਨਾਂ ਨੂੰ
ਲੈ ਕੇ ਆਵਾਂਗੇ, ਥੋੜੇ ਬੰਦਿਆਂ ਨਾਲ ਨਹੀਂ ਸਰਨੀ ਗੱਲ।
ਉੱਤੋਂ ਆਇਆ ਹੋਣਾ ਕੋਈ।
ਤੇ 20-50 ਬੰਦੇ ਚਾਹੀਦੇ ਆ।
ਸਖਤੀ ਹੋਣੀ ਹੈ।
ਭੈਣ ਦਾ ਅਸਲੀ ਮਾਲ ਤਾਂ ਆਹ ਕੁੜੀ ਤਾਂਬਾ ਤੂੰਬਾ ਕੁੜੀ ਹਵਾ। ਹੁਣ ਉਹਨਾਂ ਕਿਹੜੇ ਬੰਦੇ ਲੈ ਕੇ ਆਵਾਂਗੇ ਇਕੱਠੇ। ਆ ਜਾਓ ਦੁਬਾਰਾ। ਆਹ ਹੋਟਲ ਤੁਹਾਡਾ ਕਿਹਦਾ? ਤੁਹਾਡਾ? ਹੋਟਲ ਤੁਹਾਡਾ। ਮੇਰੀ ਗੱਲ ਸੁਣੋ।
ਹਾਂਜੀ, ਹਾਂਜੀ। ਕਰੋ, ਕਰੋ, ਬੰਦ ਕਰੋ। ਹਾਂ, ਹਾਂ, ਚਲੋ। ਚਲੋ, ਬੰਦ ਕਰੋ ਇਹਨੂੰ। ਹਾਂ। ਹਾਂਜੀ, ਹਾਂਜੀ, ਲੌਕ ਕਰਾ ਲਿਆ ਸਾਰੇ, ਡਿਊਟੀ ਕਰਤੀ, ਜਾਓ। ਹਾਂਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਚਤਰਵੀਰ ਸਿੰਘ(ਕਮਲ ਅਰੋੜਾ), ਵਾਰਡ ਨੰਬਰ 20 ਤੋਂ ਕੌਂਸਲਰ, ਸ਼੍ਰੋਮਣੀ ਅਕਾਲੀ ਦਲ। ਵੀਰੋ, ਅੱਜ ਜੋ ਕੰਮ ਸਰਕਾਰ ਦੇ ਧੱਕੇ ਨੇ ਸਾਡੇ ਦੁਕਾਨਾਂ ਦੇ ਉੱਤੇ ਆ ਕੇ ਪ੍ਰਸ਼ਾਸਨ ਨੇ ਜੋ ਕੰਮ ਕੀਤਾ, ਉਹ ਬਿਲਕੁਲ ਨਿੰਦਣਯੋਗ ਹੈ। ਮੈਂ ਸਾਰੇ ਸਮੁੱਚੀ ਆਪਣੀ ਲੀਡਰਸ਼ਿਪ ਨੂੰ, ਮੇਰੇ ਸਾਥੀਆਂ ਨੂੰ, ਵਰਕਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਵੀ ਸਵੇਰੇ 10 ਵਜੇ ਮੇਰੇ ਦਫ਼ਤਰ ਤੇ 10:30 ਵਜੇ ਆਪਾਂ ਸੀਪੀ ਦਫ਼ਤਰ ਜਾ ਕੇ ਕੰਪਲੇਂਟ ਫਾਈਲ ਕਰਨੀ ਹੈ। ਐਸਐਚਓ ਸਾਹਿਬ, ਮੈਂ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕਰਦਾ, ਬੜਾ ਵਧੀਆ ਮੈਂ ਤੁਹਾਡਾ ਸਤਿਕਾਰ ਕਰਦਾ ਸੀ, ਪਰ ਜੋ ਤੁਸੀਂ ਅੱਜ ਇਹ ਕੰਮ ਕੀਤਾ ਆ, ਇਹ ਮਾਣਯੋਗ ਹਾਈ ਕੋਰਟ ਤੇ ਮਾਣਯੋਗ ਸੁਪਰੀਮ ਕੋਰਟ ਵੀ ਮੈਂ ਜਾਊਂਗਾ ਇਸ ਮਸਲੇ ਨੂੰ ਲੈ ਕੇ। ਮੇਰੇ ਕੋਲ ਸਾਰੀ ਰਿਕਾਰਡਿੰਗ ਤੁਹਾਡੀ ਆ ਗਈ ਹੈ, ਜਿਹੜੇ ਤੁਸੀਂ ਕਿਹਾ ਜੀ ਇੱਕ ਪਰਚਾ ਦਰਜ ਹੋਊਗਾ, ਇੱਕ ਚੋਂ ਜ਼ਮਾਨਤ ਮਿਲ ਜੂ, ਮੈਂ ਦੂਜੇ ਤੇ ਦਰਜ ਕਰੂੰਗਾ, ਤੁਹਾਨੂੰ ਨਾਮਜ਼ਦ ਕਰੂੰਗਾ। ਜਨਾਬ, ਪਰਚਿਆਂ ਤੋਂ ਨਹੀਂ ਡਰਨ ਵਾਲੇ, ਇਨਸਾਫ ਦੀ ਗੱਲ ਕਰਿਓ, ਇਨਸਾਫ ਦੀ ਗੱਲ ਕਰਿਓ। ਮੈਂ ਬਾਰ-ਬਾਰ ਹੱਥ ਜੋੜ ਕੇ ਬੇਨਤੀ ਕਰਦਾ, ਸਰਕਾਰ ਤਾਂ ਸਿਰਫ ਸਾਲ ਡੇਢ ਸਾਲ ਦੀ ਹੈ, ਇਸ ਤੋਂ ਬਾਅਦ ਤੁਹਾਡੇ ਮਗਰ ਨਹੀਂ ਕਿਸੇ ਨੇ ਵੀ ਹੱਥ ਲਾਣਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਧੱਕਾ ਕਰਨ ਤੋਂ ਪਹਿਲਾਂ 100 ਵਾਰੀ ਸੋਚਿਆ ਜੇ, ਜ਼ਰੂਰ ਸੋਚਿਆ ਜੇ। ਮਾਣਯੋਗ ਸੁਪਰੀਮ ਕੋਰਟ, ਮਾਣਯੋਗ ਹਾਈ ਕੋਰਟ ਸਾਰਿਆਂ ਉੱਤੇ ਬੈਠੀ ਹੈ। ਅਸੀਂ ਇਹ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਜਿਹੜਾ ਅੱਜ ਤੁਸੀਂ ਸਾਡੇ ਵਪਾਰ ਬੰਦ ਕਰਨ ਦੀਆਂ ਗੱਲਾਂ ਕੀਤੀਆਂ ਨੇ ਵੀ ਅਸੀਂ ਤੁਹਾਡੀਆਂ ਦੁਕਾਨਾਂ ਨਹੀਂ ਖੁੱਲ੍ਹਣ ਦਿਆਂਗੇ, ਤੁਸੀਂ ਆਪ ਦੇ ਵਿੱਚ ਸ਼ਾਮਲ ਹੋਵੋ, ਜਾਂ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਕੂਚ ਹਰਕਤਾਂ ਤੁਸੀਂ ਕਰਕੇ ਗਏ ਹੋ। ਜਨਾਬ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਕੂਚ ਹਰਕਤਾਂ ਛੱਡ ਦਿਓ, ਕਿਸੇ ਨੇ ਨਹੀਂ ਤੁਹਾਡੇ ਮਗਰ ਖੜਨਾ ਬਾਅਦ ਚ। ਬੇਨਤੀ ਹੈ ਮੇਰੀ ਸਾਰੇ ਵਰਕਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਮੇਰੇ ਵਾਰਡ ਨੰਬਰ 20 ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਬੇਨਤੀ ਹੈ, ਵੀ 10 ਵਜੇ ਮੇਰੇ ਦਫ਼ਤਰ ਤੇ 10:30 ਵਜੇ ਆਪਾਂ ਸੀਪੀ ਸਾਹਿਬ ਨੂੰ ਕੰਪਲੇਂਟ ਫਾਈਲ ਕਰਨੀ ਹੈ। ਔਰ ਹੋ ਸਕਦਾ ਮੈਂ ਡੀਜੀਪੀ ਸਾਹਿਬ ਕੋਲ ਵੀ ਇੱਕ ਕੰਪਲੇਂਟ ਲੈ ਕੇ ਜਾਵਾਂ, ਹਿਊਮਨ ਰਾਈਟ ਕੋਲ ਵੀ ਲੈ ਕੇ ਜਾਵਾਂਗੇ ਵੀ ਕੀ ਪੁਲਿਸ ਪ੍ਰਸ਼ਾਸਨ ਕਿਸੇ ਦਾ ਕੰਮ ਬੰਦ ਕਰਾ ਸਕਦਾ ਹੈ? ਕੀ ਗੱਲ, ਜੇ ਐਂਟੀ ਸਰਕਾਰ ਦੇ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਜੇ ਕੌਂਸਲਰ ਕੋਈ ਜਿੱਤੇ ਨੇ, ਤੇ ਕੀ ਗੱਲ ਤੁਸੀਂ ਉਹਨਾਂ ਨੂੰ ਜਾਨੋਂ ਮਾਰ ਦਿਓਗੇ? ਸਾਨੂੰ ਜਾਨੋਂ ਮਾਰ ਦੋਗੇ, ਸਾਡੇ ਪਰਿਵਾਰਾਂ ਨੂੰ ਤੁਸੀਂ? ਅਸੀਂ ਲੋਕਾਂ ਨੇ ਵੋਟਾਂ ਪਾਈਆਂ ਨੇ ਸਾਨੂੰ, ਅਸੀਂ ਆਪ ਮੋਹਰਾਂ ਲਾ ਕੇ ਨਹੀਂ ਜਿੱਤੇ ਜਨਾਬ, ਲੋਕਾਂ ਨੇ ਵੋਟਾਂ ਪਾਈਆਂ ਨੇ। ਐਸਐਚਓ ਸਾਹਿਬ, ਥੋੜਾ ਜਿਹਾ ਇਸ ਚੀਜ਼ ਨੂੰ ਧਿਆਨ 'ਚ ਰੱਖ ਕੇ ਚੱਲੋ। ਇਲੈਕਟਡ ਪਰਸਨ ਆ ਮੈਂ, ਮੈਂ ਕੋਈ ਥਾਪਿਆ ਹੋਇਆ ਪ੍ਰਧਾਨ ਨਹੀਂ ਹੈਗਾ। ਤੁਸੀਂ ਹੱਥ ਜੋੜ ਕੇ ਮੇਰੀ ਬੇਨਤੀ ਹੈ, ਇਹ ਕੰਮ ਨਾ ਕਰੋ, ਇਹ ਕੰਮ ਤੁਹਾਨੂੰ ਭਾਰੀ ਪੈਣਗੇ। ਮੇਰੀ ਫਿਰ ਬੇਨਤੀ ਮੈਂ ਕਰਦਾ, ਮੈਂ ਧੱਕਿਆਂ ਤੋਂ ਨਹੀਂ ਡਰਦਾ। ਤੁਸੀਂ ਮੇਰੇ ਤੇ 20 ਪਰਚਿਆਂ 'ਚ ਮੇਰਾ ਨਾਮ ਦਰਜ ਕਰੋ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਇੱਕ ਵਾਰੀ ਇਨਕੁਆਇਰੀ ਜ਼ਰੂਰ ਕਰਿਓ, ਇਹ ਸੱਚ ਹੈ ਕਿ ਝੂਠ ਹੈ। ਇਹਦਾ ਤੁਹਾਨੂੰ ਜਵਾਬ ਤੁਹਾਨੂੰ ਹਾਈ ਕੋਰਟ, ਮਾਣਯੋਗ ਹਾਈ ਕੋਰਟ ਤੇ ਮਾਣਯੋਗ ਸੁਪਰੀਮ ਕੋਰਟ 'ਚ ਦੇਣਾ ਪਊਗਾ। ਔਰ ਮੈਂ ਜ਼ਰੂਰ ਆਪਣੀ ਅਪੀਲ ਲੈ ਕੇ ਹਿਊਮਨ ਰਾਈਟਸ ਵਿੱਚ ਵੀ ਜਾਊਂਗਾ ਵੀ ਕੀ ਗੱਲ ਪੁਲਿਸ ਪ੍ਰਸ਼ਾਸਨ ਇੱਕ ਇਲੈਕਟਡ ਬੰਦਾ, ਕੋਈ ਕੌਂਸਲਰ ਜਿਹੜਾ ਜਿੱਤਦਾ ਆ, ਉਹਦੀਆਂ ਦੁਕਾਨਾਂ ਬੰਦ ਕਰਵਾ ਸਕਦਾ ਆ ਕੇ? ਮੇਰੇ ਕੋਲ ਸਾਰੀ ਰਿਕਾਰਡਿੰਗ ਐਸਐਚਓ ਸਾਹਿਬ ਤੁਹਾਡੀ ਆ ਗਈ ਹੈ। ਤੁਸੀਂ ਜੋ ਜੋ ਵਰਡਸ, ਜੋ ਜੋ ਉੱਥੇ ਲੈਂਗੁਏਜ ਜੋ ਯੂਜ਼ ਕੀਤੀ ਹੈ, ਜੋ ਗਾਲਾਂ ਕੱਢੀਆਂ ਸਾਨੂੰ, ਮੇਰੇ ਕੋਲ ਸਾਰਾ ਕੁਝ ਆ ਗਿਆ। ਜਨਾਬ, ਇਸ ਧੱਕੇ ਦਾ ਜਵਾਬ ਤੁਹਾਨੂੰ ਜ਼ਰੂਰ ਦਿੱਤਾ ਜਾਊਗਾ। ਸਵੇਰੇ ਸ਼੍ਰੋਮਣੀ ਅਕਾਲੀ ਦਲ ਦਊਗਾ ਤੁਹਾਨੂੰ ਜਵਾਬ ਇਸ ਧੱਕੇ ਦਾ। ਮੈਂ ਸ਼੍ਰੋਮਣੀ ਅਕਾਲੀ ਦਲ ਅੱਗੇ ਬੇਨਤੀ ਕਰਦਾ, ਆਪਣੇ ਵਰਕਰ ਸਾਹਿਬਾਨਾਂ ਅੱਗੇ ਬੇਨਤੀ ਕਰਦਾ, ਵੀਰੋ, ਇਹਨਾਂ ਦਾ ਧੱਕਾ ਨਹੀਂ ਸਹਿਣਾ ਆਪਾਂ। ਮੇਰੀ ਪਿੱਠ ਦੇ ਪਿੱਛੇ ਚਟਾਨ ਵਾਂਗੂ ਖੜ ਜਿਓ। ਸਵੇਰੇ 10 ਵਜੇ ਮੇਰੇ ਦਫ਼ਤਰ ਤੇ 10:30 ਵਜੇ ਸੀਪੀ ਸਾਹਿਬ ਨੂੰ ਆਪਾਂ ਮੈਮੋਰੰਡਮ ਦੇਣ ਜਾਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੋ 22 ਤਰੀਕ ਨੂੰ ਪੁਲਿਸ ਨੇ ਝੂਠਾ ਮੁਕੱਦਮਾ ਕਮਲ ਅਰੋੜਾ ਤੇ ਉਹਦੇ ਸਾਥੀਆਂ ਤੇ ਦਿੱਤਾ ਸੀ, ਜੋ ਪਿਛਲੇ ਕਈ ਦਿਨਾਂ ਤੋਂ ਕਮਿਸ਼ਨਰ ਸਾਹਿਬ ਨੂੰ ਟਾਈਮ ਨਹੀਂ ਮਿਲਿਆ ਸੀ ਕਿਉਂਕਿ ਉਹ ਬਿਜੀ ਸੀ। ਕੱਲ ਰਾਤ ਉਹਨਾਂ ਨੇ ਟਾਈਮ ਦਿੱਤਾ ਸੀ, ਅੱਜ ਆਪਾਂ 11 ਵਜੇ ਉਹਨਾਂ ਨੂੰ ਮਿਲੇ ਆ ਔਰ ਮਿਲ ਕੇ ਸਾਰੀ ਸਥਿਤੀ ਜੋ ਪਰਚੇ ਦੀ ਆ ਉਹ ਸਪਸ਼ਟ ਕੀਤੀ ਆ ਔਰ ਉਹਨਾਂ ਨੂੰ ਸਾਰੀ ਗੱਲ ਜਿਹੜੀ ਅਸੀਂ ਦੱਸੀ ਆ, ਸਾਡੇ ਸੀਨੀਅਰ ਐਡਵੋਕੇਟ ਢਾਂਡਾ ਜੀ, ਸਰਦਾਰ ਜਗਪ੍ਰੀਤ ਸਿੰਘ ਜੀ ਢਿੱਲੋਂ ਸਾਹਿਬ, ਜ਼ਿਲ੍ਹਾ ਪ੍ਰਧਾਨ ਭਿੰਦਾ ਜੀ, ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਜਿਹੜੀ ਸਥਿਤੀ ਆ ਉਹਦੇ ਬਾਰੇ ਜਾਣੂ ਕਰਾਇਆ ਔਰ ਉਹਨਾਂ ਨੇ ਸਾਡੀ ਗੱਲ ਨੂੰ ਐਗਰੀ ਕੀਤਾ ਕਿ ਇਹ ਜਿਹੜਾ ਮੁਕੱਦਮਾ ਬਿਲਕੁਲ ਝੂਠਾ, ਕਿਉਂਕਿ ਜਿਸ ਬੰਦੇ ਦਾ ਬਿਆਨ ਲਿਖਾਇਆ ਗਿਆ ਵੀ ਮੈਂ ਆਪਣੀ ਵੋਟ ਪਾ ਕੇ ਨਿਕਲਿਆ ਸੀ, ਉਹਦੀ ਵੋਟ ਹੀ ਹੈ ਨਹੀਂ ਸੀ। ਤੇ ਜਿਸ ਬੰਦੇ ਦੀ ਇੱਥੇ ਵੋਟ ਸੀ, ਉਹ ਵੋਟ ਪਾਉਣ ਵੀ ਨਹੀਂ ਗਿਆ ਸੀ। ਝੂਠੀ, ਬਿਲਕੁਲ ਫੇਕ ਐਪਲੀਕੇਸ਼ਨ ਸੀ, ਫੇਕ ਰਜਿਸਟਰ ਹੋਇਆ ਮੁਕੱਦਮਾ। ਸੋ ਉਹਦੇ ਬਾਰੇ ਉਹਨਾਂ ਨੂੰ ਜਾਣੂ ਕਰਾਤਾ ਤੇ ਉਹਨਾਂ ਨੇ ਇਸ ਗੱਲ ਦਾ ਆਸ਼ਵਾਸਨ ਦਿੱਤਾ ਵੀ ਅਸੀਂ ਇਹਦੀ ਤਹਿਕੀਕਾਤ ਕਰਕੇ ਔਰ ਨਾਲ ਦੀ ਨਾਲ ਅਸੀਂ ਮਾਨਯੋਗ ਹਾਈ ਕੋਰਟ ਵੀ ਜਾ ਰਹੇ ਹਾਂ। ਜਿਹੜੀ ਕੱਲ ਐਸਐਚਓ ਸਾਹਿਬ ਨੇ ਉੱਥੇ ਜਾ ਕੇ ਇਹਨਾਂ ਦੇ ਕਾਰੋਬਾਰ ਦੇ ਉੱਤੇ ਗੁੰਡਾਗਰਦੀ ਕੀਤੀ ਹੈ, ਔਰ ਗੁੰਡਾਗਰਦੀ ਕਰਕੇ ਇਹ ਕਿਹਾ ਵੀ ਮੈਂ ਤੁਹਾਡਾ ਕਾਰੋਬਾਰ ਬੰਦ ਕਰਾ ਕੇ ਛੱਡਣਾ, ਮੈਂ ਖੁੱਲ੍ਹਣ ਨਹੀਂ ਦੇਣਾ, ਚਾਹੇ ਜ਼ਮਾਨਤ ਵੀ ਹੋ ਜਾਵੇ ਤਾਂ ਵੀ ਨਹੀਂ ਚੱਲਣ ਦੇਣਾ ਔਰ ਪਰਚੇ ਤੇ ਪਰਚਾ ਦਿੱਤਾ ਜਾਊਗਾ। ਅਸੀਂ ਇਹ ਜਿਹੜੀ ਆ ਇਹ ਲਾ ਕੇ ਆਡੀਓ ਹਾਈ ਕੋਰਟ ਦੇ ਵਿੱਚ ਜਾ ਕੇ ਇਹ ਗੱਲ ਹਾਈ ਕੋਰਟ ਤੋਂ ਪੁੱਛਦੇ ਹਾਂ ਵੀ ਕਿਸੇ ਐਸਐਚਓ ਨੂੰ ਕਿਹਨੇ ਇੰਨੀਆਂ ਪਾਵਰਾਂ ਦਿੱਤੀਆਂ ਕਿ ਕਿਸੇ ਦੇ ਕਾਰੋਬਾਰ ਦੇ ਉੱਤੇ ਜਾ ਕੇ ਅਟੈਕ ਕਰੇ, ਕਾਰੋਬਾਰ ਬੰਦ ਕਰਾਉਣ ਦੀਆਂ ਗੱਲਾਂ ਕਰੇ ਤੇ ਪਰਚੇ ਤੇ ਪਰਚਾ ਦੇਣ ਦੀਆਂ ਗੱਲਾਂ ਕਰੇ। ਕਿਹੜੀ ਅਥਾਰਟੀ ਹੈ ਕਿਸੇ ਐਸਐਚਓ ਕੋਲੇ ਵੀ ਜਿਹੜਾ ਇੱਦਾਂ ਦੇ ਉਹ ਕਾਨੂੰਨ ਨੂੰ ਆਪਣੀ ਮਰਜ਼ੀ ਨਾਲ ਚਲਾਵੇ ਤੇ ਆਪਣੇ ਹੱਥ ਵਿੱਚ ਲੈ ਕੇ ਰੱਖੇ? ਜੇ ਕਾਨੂੰਨ ਦੇ ਰਖਵਾਲੇ ਜੇ ਇੱਦਾਂ ਕਾਨੂੰਨ ਦੀਆਂ ਧੱਜੀਆਂ ਉਡਾਉਣ ਦੀ ਗੱਲ ਕਰਨਗੇ, ਫਿਰ ਆਮ ਜਨਤਾ ਦਾ ਬਣੂਗਾ ਕੀ? ਆਮ ਲੋਕ ਕਿੱਥੇ ਜਾਣਗੇ? ਕਿਹਦੇ ਕੋਲੇ ਫਰਿਆਦ ਲੈ ਕੇ ਜਾਣਗੇ? ਇਸ ਕਰਕੇ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਮੂਵ ਕਰ ਰਹੇ ਹਾਂ। ਉੱਥੇ ਜਾ ਕੇ ਐਪਲੀਕੇਸ਼ਨ ਲਾ ਕੇ, ਨਾਲ ਇਹਨਾਂ ਦੀ ਆਡੀਓ ਲਾ ਕੇ, ਜਿੱਥੇ ਅਸੀਂ FIR quash ਕਰਾਵਾਂਗੇ, ਉੱਥੇ ਐਸਐਚਓ ਸਾਹਿਬ ਜਿਹੜੇ ਨੇ ਸਾਡੇ 7 ਨੰਬਰ ਡਿਵੀਜ਼ਨ ਦੇ, ਉਹਨਾਂ ਨੂੰ ਸਸਪੈਂਡ ਵੀ ਕਰਾਵਾਂਗੇ। ਇਹ ਅਸੀਂ ਹਾਈ ਕੋਰਟ ਦੇ ਵਿੱਚ ਜਾ ਕੇ ਇਹਦੀ ਕਾਰਵਾਈ ਕਰਾਂਗੇ। ਸੋ ਇਹ ਅੱਜ ਦੀ ਸਾਡੀ ਜਿਹੜੀ ਹੈਗੀ ਆ ਅਪਰੋਚ ਆ। ਅਸੀਂ ਸੀਪੀ ਸਾਹਿਬ ਨੂੰ ਸਾਰੇ ਮਿਲੇ ਆ ਤੇ ਉਹਨਾਂ ਨੇ ਸਾਨੂੰ ਬੜਾ ਆਸ਼ਵਾਸਨ ਦਿੱਤਾ ਵੀ ਕੋਈ ਕਿਸੇ ਵੀ ਵਿਅਕਤੀ ਦੇ ਖਿਲਾਫ ਅਸੀਂ ਗੈਰ ਕਾਨੂੰਨੀ ਕੰਮ ਨਹੀਂ ਕਰਾਂਗੇ ਤੇ ਕਮਲ ਅਰੋੜਾ ਤੇ ਉਹਦੇ ਸਾਥੀ ਸਾਰੇ ਇਸ ਮੁਕੱਦਮੇ 'ਚ ਸਾਨੂੰ ਪਤਾ ਨਜਾਇਜ਼ ਨੇ ਤੇ ਉਹਨਾਂ ਦੀ ਜਿਹੜੀ ਹੈਗੀ ਆ ਗਲਤ FIR ਉਹ ਰੱਦ ਕੀਤੀ ਜਾਵੇ।
ਸਿੰਘ ਸਾਹਿਬ, ਕਾਨੂੰਨ ਮੁਤਾਬਕ ਇਲੈਕਟਡ ਪਰਸਨ ਨੂੰ ਇਸ ਤਰ੍ਹਾਂ ਕਾਨੂੰਨ ਦੇ ਰਖਵਾਲਿਆਂ ਵੱਲੋਂ ਤੰਗ ਪਰੇਸ਼ਾਨ ਕਰਨਾ ਕਿੱਥੋਂ ਤੱਕ ਜਾਇਜ਼ ਹੈ?
ਦੇਖੋ, ਅੱਜ ਮੈਂ ਤੁਹਾਨੂੰ ਦੱਸਦਾ ਵੀ ਇਹ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਇਹਨਾਂ ਦਾ ਮੇਅਰ ਨਹੀਂ ਬਣ ਰਿਹਾ।
ਸਰਕਾਰ ਦੀ ਕੀ ਮਨਸ਼ਾ ਹੈ ਇਹਦੇ ਪਿੱਛੇ?
ਮੇਅਰ ਨਹੀਂ ਬਣ ਰਿਹਾ, ਲੋਕਾਂ ਨੇ ਨਹੀਂ ਬਣਾਇਆ, ਲੁਧਿਆਣੇ ਦੇ ਲੋਕਾਂ ਨੇ ਨਹੀਂ ਬਣਾਇਆ, ਕਿਉਂਕਿ ਲੋਕਾਂ ਦੇ ਜਿਹੜੇ ਭਾਵਨਾਵਾਂ ਤੇ ਖਰੇ ਨਹੀਂ ਉਤਰੇ। ਝੂਠ ਬੋਲਿਆ ਸੀ, ਝੂਠ ਸਾਬਤ ਹੋ ਗਿਆ। ਸੋ ਹੁਣ ਪੁਲਿਸ ਦੀ ਮਦਦ ਦੇ ਨਾਲ, ਠੇਕੇ ਪੁਲਿਸ ਵਾਲੇ ਐਸਐਚਓ ਲਵਾਏ ਹੁੰਦੇ, ਉਹਨਾਂ ਦੀ ਮਦਦ ਦੇ ਨਾਲ ਕੌਂਸਲਰ ਸਾਹਿਬਾਨ ਦੇ ਉੱਤੇ ਦਬਾਅ ਪਾ ਕੇ ਉਹਨਾਂ ਨੂੰ ਆਪਣੇ ਵੱਲ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਦਬਾਅ ਪਾਇਆ ਜਾ ਰਿਹਾ, ਜਦ ਕਿ ਪੁਲਿਸ ਦੀ ਇਹ ਡਿਊਟੀ ਨਹੀਂ, ਪੁਲਿਸ ਦੀ ਇਹ ਜ਼ਿੰਮੇਵਾਰੀ ਨਹੀਂ ਵੀ ਕਿਸੇ ਤੇ ਦਬਾਅ ਪਾ ਕੇ ਉਹਨੂੰ ਕਿਸੇ ਦੂਜੀ ਪਾਰਟੀ ਵਿੱਚ ਸ਼ਾਮਲ ਕਰਾਇਆ ਜਾਵੇ। ਪਰ ਐਸਐਚਓ 7 ਇਹ ਕੰਮ ਕਰ ਰਿਹਾ, ਜਿਹਦੇ ਕਰਕੇ ਇਹ ਮਾਹੌਲ ਬਣਿਆ ਹੋਇਆ, ਜਿਹਦੇ ਕਰਕੇ ਅਸੀਂ ਇੱਥੇ ਆਏ ਹਾਂ। ਸੋ ਮੈਂ ਸਮਝਦਾ ਵੀ ਇਹ ਐਸਐਚਓ ਸਾਹਿਬ ਨੂੰ ਨਹੀਂ ਕਰਨਾ ਚਾਹੀਦਾ, ਉਹਨਾਂ ਦੀ ਡਿਊਟੀ ਨਹੀਂ, ਪਰ ਜੇ ਕਰਨਗੇ ਤੇ ਉਹਨਾਂ ਦੀ ਆਪਣੀ ਵਰਦੀ ਤੇ ਉਹਨਾਂ ਦੀ ਜਿਹੜੀ ਹੈਗੀ ਜੌਬ ਦੇ ਉੱਤੇ ਅਸਰ ਪਊਗਾ ਤੇ ਜਿਹੜਾ ਅਸੀਂ ਹਾਈ ਕੋਰਟ ਮਾਨਯੋਗ ਹਾਈ ਕੋਰਟ ਜਾ ਕੇ ਪਵਾਵਾਂਗੇ।
ਠੀਕ ਹੈ ਜੀ।
ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿਆਰੇ ਵੀਰ ਕਮਲ ਅਰੋੜਾ ਜੀ, ਜਿਹੜੇ ਸੰਗਤ ਨੇ ਜਿਨ੍ਹਾਂ ਨੂੰ ਜੇਤੂ ਬਣਾਇਆ ਵਾਰਡ ਨੰਬਰ 20 ਤੋਂ, ਉਹਨਾਂ ਨੂੰ ਕਾਫੀ ਕੱਲ 7 ਨੰਬਰ ਦੇ ਐਸਐਚਓ ਸਾਹਿਬ ਨੇ ਦੁਕਾਨ ਤੇ ਆ ਕੇ ਚੰਗੀ ਮਾੜੀ ਸ਼ਬਦਾਵਲੀ ਦੀ ਵਰਤੋਂ ਕੀਤੀ ਤੇ ਉਹਨਾਂ ਦੇ ਕਾਰੋਬਾਰ ਬੰਦ ਕਰਾ ਕੇ ਉਹਨਾਂ ਤੇ ਮੁਕੱਦਮੇ ਦੇਣ ਦੀ ਗੱਲ ਕਹੀ ਆ। ਸੋ ਇਸ ਦੇ ਸਬੰਧ ਵਿੱਚ ਅੱਜ ਬਹੁਤ ਸਾਰੀਆਂ ਸੰਗਤਾਂ ਇਕੱਠੀਆਂ ਹੋ ਕੇ ਸਾਡੇ ਹਲਕੇ ਦੇ ਸਾਬਕਾ ਐਮਐਲਏ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਹੀ ਦੋਸਤ, ਵਰਕਰ, ਵੋਟਰ, ਅਕਾਲੀ ਦਲ ਦਾ ਸਿਰਾ ਪਰਿਵਾਰ, ਅਸੀਂ ਸੀਪੀ ਸਾਹਿਬ ਨੂੰ ਮਿਲਣ ਲਈ, ਮੰਗ ਪੱਤਰ ਦੇਣ ਲਈ ਜਾ ਰਹੇ ਹਾਂ। ਸੋ ਤਾਂ ਕਿ ਆਉਣ ਵਾਲੇ ਕੱਲ੍ਹ ਦੇ ਵਿੱਚ ਕੋਈ ਇੱਦਾਂ ਦੀ ਮਾੜੀ ਚੰਗੀ ਅਣਸੁਖਾਵੀਂ ਘਟਨਾ ਨਾ ਹੋਵੇ। ਬਾਕੀ ਰਹੀ ਗੱਲ ਇਹ ਜਿਹੜੇ ਦਬਕੇ ਮਾਰ ਕੇ ਡਰਾ ਰਹੇ ਆ, ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨ ਛਾਡੈ ਖੇਤ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਮੰਨੂ ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣੇ ਚੌਣੇ ਹੋਏ। ਇਹ ਘਬਰਾਉਣ ਵਾਲੇ ਨਹੀਂ, ਡਰਨ ਵਾਲੇ ਨਹੀਂ। ਸ਼ਹੀਦਾਂ ਦੇ ਦਿਨ ਮਨਾ ਕੇ ਹਟੇ ਆਂ ਸਾਡੇ ਸਾਹਿਬਜ਼ਾਦਿਆਂ ਦੇ, ਉਹਨਾਂ ਦੇ ਵਾਰਸ ਹਾਂ, ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਸੀਸ ਨੂੰ, ਕੱਟੇ ਹੋਏ ਸੀਸ ਨੂੰ ਤਲੀ ਤੇ ਰੱਖ ਕੇ ਜੰਗ ਲੜੀ ਹੈ। ਸੋ ਭੁੱਲ ਜਾਣ, ਪੰਜਾਬ ਦੇ ਵਾਰਸ ਹਾਂ ਅਸੀਂ, ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਸੋ ਕੋਈ ਡਰਾ ਨਹੀਂ ਸਕਦਾ, ਧਮਕਾ ਨਹੀਂ ਸਕਦਾ। ਦੁਕਾਨਾਂ ਖੁੱਲ੍ਹੀਆਂ ਨੇ, ਕਮਲ ਅਰੋੜਾ ਮੇਰੇ ਘਰ 'ਚ ਬੈਠਾ ਹੈ, ਠੀਕ ਹੈ ਜੀ। ਦੁਕਾਨਾਂ ਇਹਨਾਂ ਦੀਆਂ ਕੱਲ੍ਹ ਵੀ ਖੁੱਲ੍ਹੀਆਂ ਸੀ, ਅੱਜ ਵੀ ਖੁੱਲ੍ਹਣਗੀਆਂ, ਆਉਣ ਵਾਲੇ ਕੱਲ੍ਹ 'ਚ ਵੀ ਖੁੱਲ੍ਹਣਗੀਆਂ। ਸੋ ਮੈਂ ਇਹ ਵੀ ਮੈਨੂੰ ਪਤਾ, ਕਿਉਂਕਿ ਮੇਰੇ ਬਹੁਤ ਚੰਗੇ ਸਬੰਧ ਰਹੇ ਆ ਪੁਲਿਸ ਅਫਸਰਾਂ ਦੇ ਨਾਲ, ਸਾਰੇ ਮਾੜੇ ਨਹੀਂ, ਕਈ ਵਾਰੀ ਸਰਕਾਰਾਂ ਦੇ ਦਬਾਅ ਦੇ ਵਿੱਚ ਆ ਕੇ ਕਰਨਾ ਪੈਂਦਾ। ਸੋ 7 ਨੰਬਰ ਵਾਲੇ ਐਸਐਚਓ ਸਾਹਿਬ ਨੇ ਆ ਜਿਹੜਾ ਵਤੀਰਾ ਵਰਤਾਇਆ, ਖੇਡ ਵਰਤਾਈ, ਸਾਨੂੰ ਉਮੀਦ ਨਹੀਂ ਸੀ। ਸੋ ਅਸੀਂ ਕਮਲ ਅਰੋੜੇ ਦੇ ਨਾਲ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ, ਅਸੀਂ ਇੱਥੋਂ ਦਫ਼ਤਰ ਤੋਂ ਸਾਰੇ ਸਾਥੀ ਚੱਲਣ ਲੱਗੇ ਹਾਂ। ਉੱਥੇ ਅਸੀਂ ਖੜ੍ਹੇ ਹਾਂ ਔਰ ਉੱਥੋਂ ਅਸੀਂ ਚਾਹੇ 2 ਜਣੇ ਜਾਂ 5 ਜਣੇ, ਜਿੰਨਾ ਵੀ ਮਾਣਯੋਗ ਕਮਿਸ਼ਨਰ ਸਾਹਿਬ ਦੇਣਗੇ, ਕਿਉਂਕਿ ਕਮਿਸ਼ਨਰ ਸਾਹਿਬ ਬਾਰੇ ਜੋ ਅਸੀਂ ਸੁਣਿਆ ਕਿ ਉਹ ਬਿਨਾਂ ਪੱਖਪਾਤ ਤੋਂ ਬੜੀ ਨੇਕ ਨੀਤੀ ਦੇ ਨਾਲ ਹਰ ਇੱਕ ਦੀ ਫਰਿਆਦ ਸੁਣਦੇ ਆ, ਹਰ ਇੱਕ ਨੂੰ ਇਨਸਾਫ ਦਿਵਾਉਂਦੇ ਆ। ਔਰ ਅਸੀਂ ਮਾਣਯੋਗ ਕਮਿਸ਼ਨਰ ਸਾਹਿਬ ਦੇ ਕੋਲੇ ਬਹੁਤ ਵੱਡਾ ਇੱਕ ਰੁਤਬਾ ਵਾ, ਬਹੁਤ ਵੱਡੀ ਤਾਕਤ ਆ। ਸਾਨੂੰ ਉਮੀਦ ਹੈ ਕਿ ਕਮਿਸ਼ਨਰ ਸਾਹਿਬ ਸਾਨੂੰ ਇਨਸਾਫ ਜ਼ਰੂਰ ਦਿਵਾਉਣਗੇ। ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਜੋ ਤੁਸੀਂ ਲੋਕ ਸਾਡੀ ਆਵਾਜ਼ ਨੂੰ ਆਵਾਮ ਤੱਕ, ਜਨ ਜਨ ਤੱਕ ਪਹੁੰਚਾਉਣ ਦੇ ਲਈ ਹਰ ਉਸ ਥਾਂ ਤੇ ਪਹੁੰਚ ਜਾਂਦੇ ਹੋ ਜਿੱਥੇ ਧੱਕਾ ਹੁੰਦਾ। ਔਰ ਇਸੇ ਗੱਲ ਦੀ ਅਸੀਂ ਤੁਹਾਡੇ ਤੋਂ ਆਸ ਉਮੀਦ ਕਰਦੇ ਹੋਏ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।